ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ, ਜੀ ਹਾਂ, ਪੰਜਾਬ ਦੀ ਰਾਜਨੀਤੀ ਦਾ ਧੁਰਾ ਮੰਨੇ ਜਾਣ ਵਾਲੇ ਸ਼ਹਿਰ ਲੁਧਿਆਣਾ ਦੇ ਵਿੱਚ ਬੀਜੇਪੀ ਦੀ ਵੱਲੋਂ ਜਿਹੜੀ ਟਿਕਟ ਦੇ ਬਟਵਾਰਾ ਕੀਤਾ ਗਿਆ, ਉਹਦੇ ਵਿੱਚ ਇੱਕ ਵੈਰਾਈਟੀਦਾਰ ਜਿਹੜਾ ਉਹਨੂੰ ਟਿਕਟਾਂ ਦਾ ਬਟਵਾਰਾ ਦੱਸਿਆ ਜਾ ਰਿਹਾ ਹੈ, ਸੰਗਿਆ ਦਿੱਤੀ ਜਾ ਰਹੀ ਹੈ। ਅਸੀਂ ਨਹੀਂ ਕਹਿ ਰਹੇ, ਬਲਕਿ ਖੁਦ ਵਿਪਕਸ਼ ਕਹਿ ਰਿਹਾ ਹੈ ਜਾਂ ਖੁਦ ਉਹਨਾਂ ਦੇ ਪਾਰਟੀ ਦੇ ਵਰਕਰ ਕਹਿ ਰਹੇ ਨੇ। ਸੋ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਪਾਰਟੀ ਦੇ ਵਿੱਚ, ਪਾਰਟੀ ਵੱਲੋਂ ਜਿਹੜੀ ਇਹ ਟਿਕਟਾਂ ਦੇ ਬਟਵਾਰੇ ਦੇ ਵਿੱਚ ਪੁਸ਼ਤੈਨੀ ਜਿਹੜੇ ਹੈਗੇ ਆ ਭਾਜਪਾ ਦੇ ਵਰਕਰ ਜਿਹੜੇ ਹੈਗੇ ਆ, ਉਹ ਟਕਸਾਲੀ ਵਰਕਰਾਂ ਨੂੰ ਨਜ਼ਰਅੰਦਾਜ਼ ਕੀਤਾ ਗਿਆ। ਉੱਥੇ ਹੀ ਇੱਕ ਦਿਨ ਪਹਿਲਾਂ ਆਏ ਜਿਹੜੇ ਪਾਰਟੀ ਦੇ ਵਿੱਚ ਸ਼ਾਮਿਲ ਹੁੰਦੇ ਆ, ਕੁਝ ਚਹੇਤਿਆਂ ਨੂੰ ਟਿਕਟ ਦੇ ਕੇ ਨਵਾਜ਼ਿਆ ਜਾਂਦਾ ਹੈ। ਦੂਜੇ ਪਾਸੇ ਜੇ ਗੱਲਬਾਤ ਕਰੀਏ ਤਾਂ ਕੁਝ ਐਸੇ ਜਿਹੇ ਵੀ ਦੇਖਣ ਨੂੰ ਉਦਾਹਰਨ ਮਿਲੇ ਨੇ ਕਿ ਜਿਹਦੇ ਵਿੱਚ ਲੋਕ ਸਭਾ ਚੋਣਾਂ ਦੇ ਵਿੱਚ ਜਿਹੜੇ ਪਾਰਟੀ ਦੇ ਵਿੱਚ ਆਏ ਕੁਝ ਨੇਤਾ, ਜਿਨ੍ਹਾਂ ਨੂੰ ਉਸ ਸਮੇਂ ਲੁਭਾਉਣ ਲਈ ਜਾਂ ਪਾਵਰ ਸੈਕਟਰ, ਪਾਵਰ ਗੇਮ ਦਿਖਾਉਣ ਲਈ ਵਾਈ ਸਿਕਿਉਰਿਟੀ ਤੱਕ ਦਿੱਤੀ ਗਈ, ਪਰ ਹੁਣ ਇਲੈਕਸ਼ਨਾਂ ਦੇ ਵੇਲੇ ਮੌਜੂਦਾ ਉਹਨਾਂ ਦੀ ਜਿਹੜੀ ਕਾਉਂਸਲਰੀ ਨੂੰ ਵੀ ਨਜ਼ਰਅੰਦਾਜ਼ ਕਰਕੇ ਉਹਨਾਂ ਦੇ ਟਿਕਟ ਕੱਟ ਦਿੱਤੇ ਗਏ ਔਰ ਇਹ ਵੀ ਦਿਖਾ ਦਿੱਤਾ ਗਿਆ ਕਿ ਉਹ ਚਾਹੇ ਕਿਸੇ ਮੰਤਰੀ ਜਾਂ ਕਿਸੇ ਉੱਚ ਪਦਵੀ ਵਾਲਿਆਂ ਦੇ, ਕਿਸੇ ਐਮਐਲਏ ਦੇ ਨਜ਼ਦੀਕੀ ਹੋਣ ਤਾਂ ਵੀ ਕੋਈ ਫਰਕ ਨਹੀਂ ਪੈਂਦਾ, ਪਰ ਜੇ ਪਾਰਟੀ ਨੂੰ, ਪਾਰਟੀ ਜਿਹੜਾ ਹੈ ਆਪਣੇ ਹਿਸਾਬ ਨਾਲ, ਆਪਣੇ ਅਨੁਸ਼ਾਸਨ ਦੇ ਹਿਸਾਬ ਨਾਲ ਟਿਕਟਾਂ ਦਿੰਦੀ ਨਜ਼ਰ ਆ ਰਹੀ। ਪਰ ਉੱਥੇ ਹੀ ਇਹ ਵੀ ਦੇਖਣ ਨੂੰ ਮਿਲਿਆ ਕਿ ਜਿਨ੍ਹਾਂ ਨੇ ਪਾਰਟੀ ਲਈ ਕੁਝ ਕੀਤਾ ਹੈ, ਪਾਰਟੀ ਲਈ ਕੀਤੇ ਕੰਮਾਂ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਗਿਆ। ਕੁਝ ਇਹੋ ਜਿਹੇ ਮਹਿਰੂਮ ਵੀ ਹੈ ਜਿਹੜੇ ਸ਼ਾਇਦ ਇਸ ਟਾਈਮ ਦੁਨੀਆ 'ਚ ਨਹੀਂ ਹੈ, ਪਰ ਉਹਨਾਂ ਦੇ ਪਰਿਵਾਰ ਨੂੰ ਬੁਲਾ ਕੇ ਟਿਕਟ ਦਿੱਤੀ ਗਈ, ਉਹਨਾਂ ਨੂੰ ਸਨਮਾਨ ਦਿੱਤਾ ਗਿਆ। ਸੋ ਬਹੁਤ ਸਾਰੀਆਂ ਗੱਲਾਂ ਦੇ ਨਾਲ ਜਿਹੜਾ ਬੀਜੇਪੀ ਦੀ ਟਿਕਟ ਬਟਵਾਰੇ ਨੂੰ ਇੱਕ ਵੈਰਾਈਟੀ ਟਿਕਟ ਬਟਵਾਰਾ ਕਿਹਾ ਜਾ ਰਿਹਾ ਹੈ। ਵੈਰਾਈਟੀ ਦੇ ਵਿੱਚ ਜੇ ਗੱਲਬਾਤ ਕਰੀਏ ਤਾਂ ਗੱਲਬਾਤ ਕਰਦੇ ਹਾਂ ਤਾਂ 59 ਨੰਬਰ ਵਾਰਡ ਤੋਂ, ਜਿੱਥੋਂ ਅਮਿਤ ਗੋਸਾਈ ਜਿਹੜੇ ਕਿ ਇੱਕ ਟਕਸਾਲੀ ਜਿਹੜੇ ਹੈਗੇ ਆ ਬੀਜੇਪੀ ਦੇ ਵਰਕਰ ਰਹੇ ਆ, ਪਰਿਵਾਰਕ ਪੁਸ਼ਤੈਨੀ ਜਿਹੜਾ ਪਰਿਵਾਰ ਹੈਗਾ ਉਹ ਜੁੜਿਆ ਰਿਹਾ ਭਾਜਪਾ ਨਾਲ, ਪਰ ਉਹਨਾਂ ਦੀ ਟਿਕਟ ਕੱਟ ਕੇ ਉੱਥੇ ਸਿਰਫ ਇੱਕ ਦਿਨ ਪਹਿਲਾਂ ਜਿਹੜਾ ਜੁਆਇਨ ਹੋਏ, ਭਾਜਪਾ ਦੇ ਵਿੱਚ ਜੁਆਇਨ ਹੋਈ ਹੈ ਮਾਲਾ ਟਾਂਡਾ, ਉਹਨਾਂ ਨੂੰ ਜਿਹੜਾ ਚੁਣਾਵ ਮੈਦਾਨ ਦੇ ਵਿੱਚ ਟਿਕਟ ਦੇ ਦਿੱਤੀ ਗਈ ਹੈ। ਸੋ ਉੱਥੇ ਹੀ ਦੂਜੇ ਪਾਸੇ ਜੇ ਗੱਲਬਾਤ ਕਰੀਏ ਤਾਂ ਇੱਕ ਹੋਰ ਟਕਸਾਲੀ ਜਿਹੜੇ ਹੈਗੇ ਹੈ, ਪੁਰਾਣੇ ਪੁਸ਼ਤੈਨੀ ਇੱਕ ਤਰ੍ਹਾਂ ਦੇ ਕਹਿ ਲਓ ਵਰਕਰ ਹੈਗੇ ਆ, ਕਈ ਵਾਰੀ ਚੋਣ ਵੀ ਲੜ ਚੁੱਕੇ ਹੈਗੇ ਆ। ਸੋ ਉਹ ਜੇ ਗੱਲਬਾਤ ਕਰੀਏ ਰਮੇਸ਼ ਜੈਨ ਬਿੱਟਾ, ਜੀ ਹਾਂ, ਰਮੇਸ਼ ਜੈਨ ਬਿੱਟਾ ਨੂੰ ਵਾਰਡ ਨੰਬਰ 9 ਤੋਂ ਉਹਨਾਂ, ਲੇਡੀਜ਼ ਵਾਰਡ ਹੈ, ਸੋ ਉਹਦੇ ਵਿੱਚ ਉਹਨਾਂ ਦੀ ਪਤਨੀ ਨੀਲਮ ਰਮੇਸ਼ ਜੈਨ ਬਿੱਟਾ ਨੂੰ ਇਗਨੋਰ ਕਰਕੇ ਜਿਹੜਾ ਹੈਗਾ ਕਿਸੇ ਹੋਰ ਜਿਹੜਾ ਹੈ ਵਰਕਰ ਨੂੰ ਟਿਕਟ ਦੇ ਦਿੱਤੀ ਗਈ ਹੈ। ਸੋ ਰਮੇਸ਼ ਜੈਨ ਬਿੱਟਾ ਵੱਲੋਂ ਇਸ ਦੇ ਬਗਾਵਤ ਦੀ ਸੁਰ ਦਿਖਾਉਂਦੇ ਹੋਏ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜਨ ਦੇ ਐਲਾਨ ਕਰ ਦਿੱਤਾ ਗਿਆ ਹੈ। ਇੱਥੇ ਹੀ ਗੱਲਬਾਤ ਕਰੀਏ ਤਾਂ ਸਭ ਤੋਂ ਹੈਰਾਨੀਜਨਕ ਗੱਲ ਹੁੰਦੀ ਹੈ ਕਿ ਮੈਂਬਰ, ਜੀ ਹਾਂ, ਮੰਤਰੀ, ਜੀ ਹਾਂ, ਲੁਧਿਆਣਾ ਤੋਂ ਦੋਹਰੇ ਮੰਤਰੀ ਰਵਨੀਤ ਸਿੰਘ ਬਿੱਟੂ, ਜੀ ਹਾਂ, ਰਵਨੀਤ ਸਿੰਘ ਬਿੱਟੂ ਦੇ ਕਜ਼ਨ ਕਹਿ ਲਓ ਜਾਂ ਰਵਨੀਤ ਸਿੰਘ ਬਿੱਟੂ ਦੇ ਖਾਸਮ ਖਾਸ, ਜਿਹੜੇ ਕਿ ਜਦੋਂ ਲੋਕ ਸਭਾ ਚੋਣਾਂ ਦੇ ਵਿੱਚ ਰਵਨੀਤ ਸਿੰਘ ਬਿੱਟੂ ਦੇ ਨਾਲ ਉਹਨਾਂ ਦੇ ਨਾਲ ਵਫਾਦਾਰੀ ਕਹਿ ਲਓ ਜਾਂ ਉਹਨਾਂ ਦੇ ਨਾਲ ਰਿਲੇਸ਼ਨਸ਼ਿਪ ਨੂੰ ਨਿਭਾਉਂਦੇ ਹੋਏ ਕਾਂਗਰਸ ਜੀ, ਟਕਸਾਲੀ ਕਾਂਗਰਸ ਪਾਰਟੀ ਨੂੰ ਛੱਡ ਕੇ ਬੀਜੇਪੀ ਜੁਆਇਨ ਹੁੰਦੇ ਨੇ। ਪਾਵਰ ਗੇਮ ਦੇ ਵਿੱਚ ਉਹਨਾਂ ਨੂੰ ਵਾਈ ਸਿਕਿਉਰਿਟੀ ਤੱਕ ਦਿੱਤੀ ਜਾਂਦੀ ਹੈ, ਪਰ ਉਸ ਤੋਂ ਬਾਅਦ ਜਿਹੜਾ ਹੁਣ ਜਦੋਂ ਉਹ ਮੌਕੇ ਦੇ ਮੌਜੂਦਾ ਕਾਉਂਸਲਰ ਰਹੇ ਨੇ, ਆਖਰੀ ਕਾਉਂਸਲਰ ਰਹੇ ਨੇ, ਉਹ ਲਾਪਰਾ, ਪਰਮਿੰਦਰ ਲਾਪਰਾ, ਔਰ ਉਹਨਾਂ ਨੂੰ ਉਹਨਾਂ ਦਾ ਟਿਕਟ ਕੱਟ ਕੇ ਜਿਹੜਾ ਹੈਗਾ ਕਿਸੇ ਹੋਰ ਨੂੰ ਦੇ ਦਿੱਤਾ ਗਿਆ, ਨੀਰੂ ਸ਼ਰਮਾ ਨੂੰ ਦੇ ਦਿੱਤਾ ਗਿਆ। ਹਾਲਾਂਕਿ ਨੀਰੂ ਸ਼ਰਮਾ ਵੀ ਜੇ ਗੱਲਬਾਤ ਕਰੀਏ ਤੇ ਉਹ ਵੀ ਕਾਂਗਰਸ ਤੋਂ ਹੀ ਬੀਜੇਪੀ ਦੇ ਵਿੱਚ, ਕਾਂਗਰਸ ਤੋਂ ਬੀਜੇਪੀ 'ਚ ਸ਼ਾਮਲ ਹੋਏ ਨੇ, ਪਰ ਫਿਰ ਵੀ ਨੀਰੂ ਸ਼ਰਮਾ ਨੂੰ ਵਾਰਡ ਨੰਬਰ 51 ਤੋਂ ਪਰਮਿੰਦਰ ਸਿੰਘ ਲਾਪਰਾ ਦੀ ਸਿਟਿੰਗ ਜਿਹੜੀ ਟਿਕਟ ਨੂੰ ਕੱਟ ਕੇ, ਨਜ਼ਰਅੰਦਾਜ਼ ਕਰਕੇ ਨੀਰੂ ਸ਼ਰਮਾ ਨੂੰ ਜਿਹੜਾ ਦਿੱਤਾ ਗਿਆ। ਐਦਾਂ ਹੀ ਜੇ ਗੱਲਬਾਤ ਕਰੀਏ ਤਾਂ ਪਵਨ ਗਰਗ ਇੱਕ ਇਹੋ ਜਿਹਾ ਨਾਮ ਹੈ ਜਿਹੜਾ ਕਿ ਅਗਰ ਨਗਰ, ਜੀ ਹਾਂ, ਅਗਰ ਨਗਰ ਦੇ ਵਿੱਚ ਪਵਨ ਗਰਗ ਨੂੰ ਟਿਕਟ ਦੇ ਦਿੱਤਾ ਗਿਆ ਹੈਗਾ, ਜਿਹੜੇ ਵਾਰਡ ਨੰਬਰ 58 ਤੋਂ। ਹੈਰਾਨੀ ਵਾਲੀ ਗੱਲ ਹੈ ਕਿ ਉੱਥੋਂ ਦੀ ਹੋਰ ਵੀ ਕਈ ਜਿਹੜੇ ਪੁਰਾਣੇ ਜਿਹੜੇ ਹੈਗੇ ਟਕਸਾਲੀ, ਅਸੀਂ ਗੱਲ ਕਰੀਏ ਤੇ ਭਾਜਪਾ ਵਰਕਰ ਹੈ, ਰਾਮ ਕੁਮਾਰ ਹੈਗੇ ਆ ਜਾਂ ਰਾਮ ਗੁਪਤਾ ਹੈਗੇ ਆ ਜਾਂ ਹੋਰ ਬਹੁਤ ਸਾਰੇ ਉੱਥੇ ਦੇ ਟਕਸਾਲੀ ਵਰਕਰ ਹੈ ਜਿਹੜੇ ਕਿ ਇਸ 'ਚ ਭਾਜਪਾ ਦੇ ਪੁਰਾਣੇ ਵਰਕਰ ਨੇ, ਉਹਨਾਂ ਨੂੰ ਨਜ਼ਰਅੰਦਾਜ਼ ਕਰਕੇ ਪਵਨ ਗਰਗ ਨੂੰ ਜਿਹੜੀ ਇੱਕ ਟਿਕਟ ਦਿੱਤੀ ਗਈ ਹੈਗੀ ਹੈ। ਇਹ ਸਾਰੀਆਂ ਚੀਜ਼ਾਂ ਇਹ ਵਿਵਾਦਾਂ ਦੇ ਵਿੱਚ ਹੈ, ਚਰਚਾਵਾਂ ਦੇ ਵਿੱਚ ਹੈ, ਕਿਉਂਕਿ ਲੋਕ ਜਿਹੜੇ ਹੈਗੇ ਹੈ, ਵਰਕਰ ਹੈ, ਇਹਦੇ ਨਾਲ ਡੀਮੋਟੀਵੇਟ ਵੀ ਹੁੰਦਾ ਹੈ ਤੇ ਉੱਥੇ ਮੋਟੀਵੇਟ ਵੀ ਹੁੰਦਾ ਹੈ। ਕਿਉਂਕਿ ਜੇ ਗੱਲਬਾਤ ਕਰੀਏ ਤਾਂ ਰਵਿੰਦਰ ਅਰੋੜਾ, ਜੀ ਹਾਂ, ਭਾਜਪਾ ਦੇ ਨਾਲ ਲੁਧਿਆਣਾ ਦੇ ਵਿੱਚ ਜੇ ਭਾਜਪਾ ਨੂੰ ਕਾਰਪੋਰੇਟ ਸੈਕਟਰ ਨਾਲ ਜੋੜਨ ਵਾਲੇ ਜਾਂ ਭਾਜਪਾ ਨੂੰ ਤੇ ਇੰਡਸਟਰੀ ਦੇ ਵਿੱਚ ਇੱਕ ਜਿਹੜਾ ਪੁਲ ਦਾ ਕੰਮ ਕਰਨ ਵਾਲੇ ਉਹ ਜਿਹੜੇ ਰਵਿੰਦਰ ਅਰੋੜਾ ਸੀ, ਸ਼ਾਇਦ ਉਹ ਚਾਹੇ ਅੱਜ ਉਹ ਜਿਹੜੇ ਹੈਗੇ ਆ ਮਹਿਰੂਮ, ਇਸ ਦੁਨੀਆ 'ਚ ਨਹੀਂ ਹੈ, ਪਰ ਉਹਨਾਂ ਦੀ ਪਤਨੀ ਨੂੰ ਜਿਹੜਾ ਹੈਗਾ ਟਿਕਟ ਦਿੱਤਾ ਗਿਆ ਹੈ। ਸੋ ਐਦਾਂ ਹੀ ਜੇ ਗੱਲਬਾਤ ਕਰੀਏ ਤਾਂ ਪੁਰਾਣੇ ਵਰਕਰਾਂ ਦੀ ਵੈਲਿਊ ਬਰਕਰਾਰ ਹੈ। ਸੁਨੀਤਾ ਰਾਣੀ ਜਿਹੜੀ ਕਿ ਜਿਨ੍ਹਾਂ ਨੂੰ ਛੇਵੀਂ ਵਾਰ ਜਿਹੜੀ ਟਿਕਟ ਦੇ ਦਿੱਤੀ ਗਈ ਹੈ ਵਾਰਡ ਨੰਬਰ 88 ਤੋਂ। ਤੇ ਉੱਥੇ ਹੀ ਜੇ ਗੱਲਬਾਤ ਕਰੀਏ ਤਾਂ ਸਭ ਤੋਂ ਮਜ਼ੇਦਾਰ ਜਿਹੜਾ ਇੱਕ ਲੋਕ ਗੱਲਬਾਤ ਕਰ ਰਹੇ ਆ, ਚਰਚਾ ਬਣੀ ਹੋਈ ਹੈ ਰਾਤ ਦੀ ਜਿਹੜੀ ਟਿਕਟ ਅਨਾਉਂਸ ਹੋਈ ਹੈ ਕਿ ਵਾਰਡ ਨੰਬਰ 15 ਤੋਂ ਸੰਗੀਤਾ ਰਾਣੀ ਨੂੰ ਬਿਨਾਂ ਫਾਰਮ ਭਰੇ ਹੀ, ਬਿਨਾਂ ਮੰਗੇ ਹੀ ਵਾਰਡ ਨੰਬਰ 15 ਤੋਂ ਉਹਨਾਂ ਨੂੰ ਪ੍ਰਤਿਆਸ਼ੀ ਅਨਾਉਂਸ ਕਰ ਦਿੱਤਾ ਗਿਆ। ਸੋ ਬੜੀ ਹੈਰਾਨੀ ਵਾਲੀ ਗੱਲਾਂ ਕਿ ਇਸ ਨੂੰ ਦੇਖ ਕੇ ਐਂ ਲੱਗਦਾ ਹੈ ਕਿ ਸਭ ਦੀ ਚੱਲੀ ਹੈ। ਗੱਲਬਾਤ ਕਰੀਏ ਤਾਂ ਮੁਕੇਸ਼ ਗੌਤਮ, ਜੀ ਹਾਂ, ਭਾਜਪਾ ਦੇ ਜਿਹੜੇ ਪ੍ਰਤਿਆਸ਼ੀ ਬਣੇ ਆ ਵਾਰਡ ਨੰਬਰ 10 ਤੋਂ, ਮੁਕੇਸ਼ ਗੌਤਮ ਨੂੰ ਵੀ ਜਿਹੜੀ ਟਿਕਟ ਅਨਾਉਂਸ ਕੀਤੀ ਜਾ ਚੁੱਕੀ ਹੈ। ਇੱਦਾਂ ਹੀ ਕਾਰੋਬਾਰੀ ਬੌਬੀ ਜਿੰਦਲ ਦੀ ਪਤਨੀ ਭਾਵਨਾ ਜਿੰਦਲ ਨੂੰ ਵੀ ਵਾਰਡ ਨੰਬਰ 53 ਤੋਂ ਉਹਨਾਂ ਨੂੰ ਟਿਕਟ ਦੇ ਕੇ ਉਹਨਾਂ ਨੂੰ ਪ੍ਰਤਿਆਸ਼ੀ ਬਣਾਇਆ ਗਿਆ। ਇੱਦਾਂ ਹੀ ਗੱਲਬਾਤ ਕਰੀਏ ਤਾਂ ਹੋਰ ਜਿਹੜੇ ਵਰਗੇ ਆ, ਵਾਰਡ ਨੰਬਰ 64 ਤੋਂ ਅਨਿਲ ਜੈਨ ਨੂੰ ਜਿਹੜੀ ਐਜ਼ ਏ ਕੰਟੈਸਟ ਕਰਨ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ ਭਾਜਪਾ ਵੱਲੋਂ। ਸੋ ਵਾਰਡ ਨੰਬਰ 64 ਤੋਂ। ਸੋ ਕੁੱਲ ਮਿਲਾ ਕੇ ਜੇ ਗੱਲਬਾਤ ਕਰੀਏ ਤਾਂ ਬੀਜੇਪੀ ਵੱਲੋਂ ਜਿਹੜੇ ਟਿਕਟ ਦੀ ਅਨਾਉਂਸਮੈਂਟ ਹੋਈ ਹੈ, ਉਹ ਬੜੀ ਵੈਰਾਈਟੀਦਾਰ ਹੈ। ਲੋਕ ਉਸ ਚੀਜ਼ ਨੂੰ ਬੜਾ ਉਹਦਾ ਇੰਜੋਏ ਕਰ ਰਹੇ ਹੈ, ਕਿਤੇ ਅਣਦੇਖੀ ਵੀ ਹੋਈ ਹੈ, ਪਰ ਕੁੱਲ ਮਿਲਾ ਕੇ ਲੋਕ ਇਹਨੂੰ ਇਹ ਕਹਿ ਰਹੇ ਕਿ ਸ਼ਾਇਦ ਪਾਰਟੀ ਵੱਲੋਂ ਜੇਤੂ ਕੈਂਡੀਡੇਟਾਂ ਤੇ ਜਿਹੜਾ ਹੈਗਾ ਦਾਅ ਖੇਲਿਆ ਗਿਆ, ਤਾਂ ਕਿ ਉਹਦੇ ਲਈ ਫਿਰ ਕੁਝ ਚਹੇਤਿਆਂ ਨੂੰ ਨਾਰਾਜ਼ ਜ਼ਰੂਰ ਕੀਤਾ ਗਿਆ। ਮਿੰਟੂ ਸ਼ਰਮਾ ਦੀ ਗੱਲਬਾਤ ਕਰੀਏ ਤਾਂ ਜਿਹੜੇ ਅਕਾਲੀ ਦਲ 'ਚ ਜਾ ਕੇ ਵਾਪਸ ਘਰ ਵਾਪਸੀ ਕਰ ਚੁੱਕੇ ਨੇ, ਉਹਨਾਂ ਨੂੰ ਵੀ ਇਸ ਵਾਰੀ ਫੇਰ ਇੱਕ ਵਾਰੀ ਟਿਕਟ ਤੋਂ ਵਾਂਝਾ ਰੱਖਿਆ ਗਿਆ, ਉਹਨਾਂ ਨੂੰ ਵੀ ਟਿਕਟ ਨਹੀਂ ਦਿੱਤਾ ਗਿਆ। ਉਹਨਾਂ ਦੀ ਜਗ੍ਹਾ ਜਿਹੜਾ ਹੈਗਾ ਸੁਮਨ, ਜੀ ਹਾਂ, ਉਹਨਾਂ ਦੀ ਜਗ੍ਹਾ ਜਿਹੜੇ ਹੈ ਸੁਮਨ ਵਰਮਾ ਨੂੰ ਟਿਕਟ ਦੇ ਦਿੱਤਾ ਗਿਆ। ਸੋ ਮਿੰਟੂ ਸ਼ਰਮਾ ਇੱਕ ਵਾਰੀ ਫੇਰ ਨਿਰਾਸ਼ ਹੋ ਰਹੇ ਨੇ। ਐਦਾਂ ਹੀ ਗੱਲਬਾਤ ਕਰੀਏ ਤਾਂ ਹੋਰ ਵੀ ਬਹੁਤ ਸਾਰੇ ਕੁਝ ਇਹੋ ਜਿਹੇ ਹੈਗੇ ਹੈ, ਸੀਮਾ ਵਰਮਾ, ਸੀਮਾ ਵਧਵਾ ਨੂੰ ਵੀ ਵਾਰਡ ਨੰਬਰ 71 ਤੋਂ, ਜਿਹੜੀ ਕਿ ਸੰਦੀਪ ਵਧਵਾ ਦੀ ਵਾਈਫ ਹੈ, ਉਹਨਾਂ ਨੂੰ ਵੀ ਜਿਹੜਾ ਟਿਕਟ ਦੇ ਦਿੱਤੀ ਗਈ ਹੈ। ਸੋ ਇਹੋ ਜਿਹੇ ਬਹੁਤ ਸਾਰੇ ਚਿਹਰੇ ਹੈਗੇ ਹੈ ਜਿਨ੍ਹਾਂ ਨੂੰ ਜਿਹੜਾ ਨਵਾਜ਼ਿਆ ਗਿਆ ਹੈ, ਟਿਕਟ ਦਿੱਤੀ ਗਈ ਹੈ। ਲੱਕੀ ਚੋਪੜਾ, ਜੀ ਹਾਂ, ਲੱਕੀ ਚੋਪੜਾ ਵੀ ਜਿਹੜੇ ਹੈਗੇ ਆ, ਉਹਨਾਂ ਨੂੰ ਵੀ ਬਕਾਇਦਾ ਉਹਨਾਂ ਦੀ ਵਾਈਫ ਨੂੰ ਜਿਹੜਾ ਟਿਕਟ ਦਿੱਤਾ ਗਿਆ ਹੈਗਾ ਬਕਾਇਦਾ। ਸੋ ਉਹਨਾਂ ਨੂੰ ਵੀ ਹਲਕਾ ਵੈਸਟ ਚੋਂ ਇੱਕ ਅੱਛਾ ਨਾਮ ਹੈਗਾ। ਹੇਮਾ ਚੋਪੜਾ, ਜਿਹੜੀ ਕਿ ਲੱਕੀ ਚੋਪੜਾ ਦੀ ਵਾਈਫ ਹੈ, ਵਾਰਡ ਨੰਬਰ ਜੇ ਗੱਲਬਾਤ ਕਰੀਏ ਤਾਂ 63 ਤੋਂ, ਉਹਨਾਂ ਨੂੰ ਵੀ ਟਿਕਟ ਦੇ ਕੇ ਨਵਾਜ਼ਿਆ ਗਿਆ। ਸੋ ਲੋਕ ਬੜੇ ਹੈਰਾਨ ਵੀ ਹੈ ਔਰ ਬੜੇ ਜਿਹੜੀਆਂ ਇਹਨੂੰ ਲੈ ਕੇ ਗੱਲਾਂ ਵੀ ਹੋ ਰਹੀਆਂ, ਟਿਕਟ ਦੀ ਦਾਅਵੇਦਾਰੀਆਂ ਨੂੰ ਲੈ ਕੇ ਜਿਹੜੇ ਨਿਰਾਸ਼ ਹੋਏ ਹੈ, ਉਹਨਾਂ ਵੱਲੋਂ ਸਵਾਲ ਚੱਕੇ ਜਾ ਰਹੇ ਹੈ ਔਰ ਇਹ ਵੀ ਕਿਹਾ ਜਾ ਰਿਹਾ ਕਿ ਜਿਹੜਾ ਹੈਗਾ ਇਸ ਚੀਜ਼ ਨੂੰ ਲੈ ਕੇ ਬਹੁਤ ਸਾਰੇ ਜਿਹੜੇ ਬਗਾਵਤੀ ਸੁਰ ਵੀ ਦੇਖਣ ਨੂੰ ਮਿਲ ਰਹੇ ਆ ਜੇ ਗੱਲਬਾਤ ਕਰੀਏ। ਸੋ ਆਹ ਸੀ ਫਿਲਹਾਲ ਇਸ ਵੇਲੇ ਦਾ ਇਹ ਵੱਡਾ ਅਪਡੇਟ। ਫਿਰ ਤੁਹਾਡੇ ਨਾਲ ਜ਼ਰੂਰ ਜੁੜਾਂਗੇ। ਦੇਖਦੇ ਰਹੋ, ਬਣੇ ਰਹੋ ਜਨਹਿਤੈਸ਼ੀ। ਧੰਨਵਾਦ।